ਪਿਆਰੇ ਵਿਦਿਆਰਥੀਓ ਅਤੇ ਅਧਿਆਪਕ ਸਾਥੀਓ, ਸਤਿ ਸ੍ਰੀ ਅਕਾਲ। ਬੱਚਿਓ, ਅੱਜ ਆਪਾਂ 6 ਦਸੰਬਰ 2025, ਬੇਟਾ ਦਿਨ ਸ਼ਨੀਵਾਰ। ਬੇਟਾ, ਅਸੀਂ ਸ਼ਨੀਵਾਰ ਨੂੰ ਇੰਗਲਿਸ਼ ਦੇ ਵਿੱਚ Saturday ਬੋਲਾਂਗੇ। SATURDAY, ਬੇਟਾ Saturday। ਬੇਟਾ, ਅੱਜ ਦੀ ਸਲਾਈਡ ਦੇ ਵਿੱਚ ਅੱਜ ਦਾ ਵਿਚਾਰ, ਸਹਿਯੋਗ ਸਾਰੀਆਂ ਸਮੱਸਿਆ ਦਾ ਹੱਲ ਹੈ। ਬੇਟਾ, ਬਿਲਕੁਲ ਗੱਲ ਸਹੀ ਹੈਗੀ। ਜਦੋਂ ਕੋਈ ਬੰਦਾ ਸਮੱਸਿਆ ਦੇ ਵਿੱਚ ਘਿਰਦਾ ਗਾ, ਤਾਂ ਉਹਦੇ ਸਾਥੀ, ਉਹਦੇ ਸਕੇ ਸੰਬੰਧੀ ਜਦੋਂ ਉਹਦਾ ਸਹਿਯੋਗ ਕਰਦੇ ਨਾ, ਤਾਂ ਬੇਟਾ ਉਹਦੀ ਸਮੱਸਿਆ ਹੱਲ ਹੋ ਸਕਦੀ ਹੈਗੀ ਔਰ ਸਮੱਸਿਆ ਹੱਲ ਵੀ ਹੋ ਜਾਂਦੀ ਹੈਗੀ। ਤਾਂ ਬੇਟਾ, ਜਦੋਂ ਸਾਡੇ ਉੱਪਰ ਕੋਈ ਸਮੱਸਿਆ ਆ ਜਾਵੇ ਤਾਂ ਸਾਨੂੰ ਬਿਲਕੁਲ ਨਹੀਂ ਘਬਰਾਉਣਾ ਚਾਹੀਦਾ, ਸਗੋਂ ਸਮੱਸਿਆ ਦਾ ਤਕੜੇ ਹੋ ਕੇ ਟਾਕਰਾ ਕਰਨਾ ਚਾਹੀਦਾ ਗਾ ਔਰ ਉਹ ਸਮੱਸਿਆ ਦਾ ਸਹਿਯੋਗ ਦੇ ਨਾਲ ਹੱਲ ਕਰਨਾ ਚਾਹੀਦਾ ਗਾ। ਤਾਂ ਬੇਟਾ, ਅੱਜ ਦੀ ਸਲਾਈਡ ਦੇ ਵਿੱਚ ਅੱਜ ਦਾ ਪਹਿਲਾ ਪ੍ਰਸ਼ਨ ਆ, ਖਾਲਸਾ ਪੰਥ ਦੇ ਸੰਸਥਾਪਕ ਕੌਣ ਹਨ? ਬੇਟਾ, ਖਾਲਸਾ ਪੰਥ ਦੀ ਨੀਂਹ ਕਿਹਨਾਂ ਨੇ ਰੱਖੀ ਸੀ? ਤਾਂ ਪੁੱਤਰ, ਇਹਦਾ ਉੱਤਰ ਹੈਗਾ ਸ੍ਰੀ ਗੁਰੂ ਗੋਬਿੰਦ ਸਿੰਘ। ਬੇਟਾ, ਸਿੱਖਾਂ ਦੇ 10ਵੇਂ ਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਨੇ ਸਿੱਖ ਪੰਥ ਦੀ ਜੋ ਨੀਂਹ ਰੱਖੀ ਸੀ ਔਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਖਾਲਸਾ ਪੰਥ ਦੇ ਸੰਸਥਾਪਕ ਹਨ। ਬੇਟਾ ਨੈਕਸਟ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਵੱਡੇ ਸੁਪੁੱਤਰ ਕੌਣ ਹਨ? ਬੇਟਾ, ਸਿੱਖਾਂ ਦੇ 10ਵੇਂ ਗੁਰੂ ਗੁਰੂ ਗੋਬਿੰਦ ਸਿੰਘ ਜੀ ਦੇ ਚਾਰ ਸੁਪੁੱਤਰ ਸਨ, ਜੋ ਵੱਡੇ ਸੁਪੁੱਤਰ ਜਿਨ੍ਹਾਂ ਨੂੰ ਅਸੀਂ ਸਾਹਿਬਜ਼ਾਦਾ ਅਜੀਤ ਸਿੰਘ ਕਹਿੰਦੇ ਹੈਗੇ। ਤਾਂ ਪੁੱਤਰ, ਇਹ ਉੱਤਰ ਹੈਗਾ ਸਾਹਿਬਜ਼ਾਦਾ ਅਜੀਤ ਸਿੰਘ। ਬੇਟਾ ਨੈਕਸਟ, ਨੋਬਲ ਪੁਰਸਕਾਰ ਜਿੱਤਣ ਵਾਲੀ ਪਹਿਲੀ ਭਾਰਤੀ ਮਹਿਲਾ ਕੌਣ ਸੀ? ਬੇਟਾ, ਭਾਰਤ ਦੇ ਵਿੱਚ ਜੋ ਪਹਿਲੀ ਵਾਰ ਕਿਸੇ ਭਾਰਤੀ ਮਹਿਲਾ ਨੇ ਨੋਬਲ ਪੁਰਸਕਾਰ ਜਿੱਤਿਆ ਸੀ, ਉਹ ਹੈਗੇ ਸੀ ਮਦਰ ਟਰੇਸਾ। ਪੁੱਤਰ, ਪੁਲਾੜ ਵਿੱਚ ਜਾਣ ਵਾਲੀ ਪਹਿਲੀ ਭਾਰਤੀ ਮਹਿਲਾ ਕਲਪਨਾ ਚਾਵਲਾ ਸੀ ਔਰ ਪੂਰੇ ਭਾਰਤ ਦੇ ਵਿੱਚ ਪਹਿਲੀ ਵਾਰ ਜਿਹੜੇ ਕਿ IPS ਅਫਸਰ ਬਣੀ ਸੀ ਭਾਰਤੀ ਮਹਿਲਾ, ਉਹ ਕਿਰਨ ਬੇਦੀ ਸੀ। ਤਾਂ ਪੁੱਤਰ, ਨੋਬਲ ਪੁਰਸਕਾਰ ਜਿੱਤਣ ਵਾਲੀ ਭਾਰਤੀ ਮਹਿਲਾ ਹੈਗੀ ਸੀ ਮਦਰ ਟਰੇਸਾ। ਬੇਟਾ ਨੈਕਸਟ, ਭਾਰਤ ਵਿੱਚ ਸਭ ਤੋਂ ਵੱਡਾ ਅਜਾਇਬ ਘਰ ਕਿੱਥੇ ਹੈ? ਪੁੱਤਰ, ਕਲਕੱਤੇ ਦੇ ਵਿੱਚ ਭਾਰਤ ਦਾ ਸਭ ਤੋਂ ਵੱਡਾ ਅਜਾਇਬ ਘਰ ਹੈਗਾ। ਤਾਂ ਪੁੱਤਰ, ਇਹਦਾ ਉੱਤਰ ਹੈਗਾ ਕਲਕੱਤਾ। ਬੇਟਾ ਲਾਸਟ, ਪਾਣੀ ਦਾ ਉਬਾਲ ਦਰਜਾ ਕਿੰਨਾ ਹੁੰਦਾ ਹੈ? ਪੁੱਤਰ, ਕਿੰਨੀ ਡਿਗਰੀ ਤੇ ਪਾਣੀ ਜਿਹੜਾ ਸਾਡਾ ਉਬਲਦਾ ਹੈਗਾ? ਪੁੱਤਰ, 100 ਡਿਗਰੀ ਸੈਲਸੀਅਸ ਦੇ ਉੱਪਰ ਜਿਹੜਾ ਪਾਣੀ ਸਾਡਾ ਉਬਲਦਾ ਹੈਗਾ। ਤਾਂ ਪੁੱਤਰ, 100 ਡਿਗਰੀ ਸੈਲਸੀਅਸ ਦਾ ਉੱਤਰ ਹੈਗਾ। ਬੇਟਾ, ਇਹ ਸਾਡੇ ਪੰਜਾਬੀ ਦੇ ਪ੍ਰਸ਼ਨ ਸੀ, ਉਹ ਅਸੀਂ ਹੱਲ ਕਰ ਲਏ। ਹੁਣ ਅਸੀਂ ਇੰਗਲਿਸ਼ ਦੇ ਵਰਡ ਸਟਾਰਟ ਕਰ ਰਹੇ ਹਾਂਗੇ। ਬੇਟਾ ਪਹਿਲਾ, CLEVER ਬੇਟਾ ਕਲੇਵਰ। ਬੇਟਾ, ਕਲੇਵਰ ਹੁੰਦਾ ਹੈਗਾ ਚਲਾਕ, ਚੁਸਤ ਜਾਂ ਹੁਸ਼ਿਆਰ। ਜਿਹੜਾ ਬੰਦੇ ਜਿਹੜੇ ਬਾਹਲੇ ਚੰਟ ਜਿਹੇ ਹੁੰਦੇ ਨੇ, ਅਸੀਂ ਬੋਲਦੇ ਹਾਂ ਕਲੇਵਰ। ਠੀਕ ਹੈ ਬੇਟਾ। ਦੂਜਾ FOOLISH ਬੇਟਾ ਫੂਲਿਸ਼। ਪੁੱਤ, ਫੂਲਿਸ਼ ਹੁੰਦਾ ਗਾ ਮੂਰਖ, ਬੇਅਕਲ ਜਾਂ ਬੁੱਧੂ। ਪੁੱਤਰ, ਜਿਹੜਾ ਮੰਨ ਲਓ ਜਿਹਨੂੰ ਘੱਟ ਨੌਲੇਜ ਹੋਵੇ ਜਾਂ ਥੋੜ੍ਹਾ ਜਿਹਾ ਆਪਾਂ ਕਹਿੰਦੇ ਵੀ ਦਿਮਾਗ ਥੋੜ੍ਹਾ ਜਿਹਾ, ਜਿਹਦਾ ਘੱਟ ਦਿਮਾਗ ਹੋਵੇ, ਅਸੀਂ ਬੋਲਦੇ ਹਾਂ ਫੂਲਿਸ਼ ਮੈਨ, ਬੁੱਧੂ, ਪਾਗਲ। ਬੇਟਾ ਨੈਕਸਟ SMART ਬੇਟਾ ਸਮਾਰਟ। ਬੇਟਾ, ਸਮਾਰਟ ਹੁੰਦਾ ਹੁਸ਼ਿਆਰ, ਚੰਟ ਜਾਂ ਪੁੱਤਰ ਫੁਰਤੀਲਾ। ਉਹਨੂੰ ਅਸੀਂ ਬੋਲਦੇ ਹਾਂ ਸਮਾਰਟ ਬੁਆਏ। ਆਪਾਂ ਕਹਿੰਦੇ ਸਮਾਰਟ ਬੁਆਏ ਹੈ, ਇਹ ਬੱਚਾ ਬਹੁਤ ਫੁਰਤੀਲਾ ਹੈਗਾ। ਬੇਟਾ ਨੈਕਸਟ DULL, DULL ਬੇਟਾ ਡਲ। ਪੁੱਤਰ, ਡਲ ਵੀ ਉਹੀ ਹੁੰਦਾ ਗਾ, ਨੀਰਸ ਜਿਹਾ ਜਾਂ ਬੰਦਾ, ਜਿਹੜਾ ਬੰਦਾ ਮੂਰਖ ਹੋਵੇ ਜਾਂ ਜਿਹੜਾ ਬੰਦਾ ਮੰਦ ਬੁੱਧੀ ਹੋਵੇ, ਜਿਹਦਾ ਦਿਮਾਗ ਘੱਟ ਹੋਵੇ, ਜਿਹਦੀ ਬੁੱਧੀ ਘੱਟ ਹੋਵੇ, ਉਹਨੂੰ ਅਸੀਂ ਬੋਲ ਦਾਂਗੇ ਡਲ। ਆਪਣੇ ਕਹਿੰਦੇ ਆ ਇਹਦਾ ਡਮਾ, ਇਹਦਾ ਤਾਂ ਡਲ ਦਿਮਾਗ ਹੈਗਾ। ਬੇਟਾ ਨੈਕਸਟ INTELLIGENT ਬੇਟਾ ਇੰਟੈਲੀਜੈਂਟ। ਬੇਟਾ, ਇੰਟੈਲੀਜੈਂਟ ਉਹੀ ਹੁੰਦਾ ਗਾ ਅਕਲਮੰਦ ਜਾਂ ਸੂਝਵਾਨ ਜਾਂ ਤੇਜ਼ ਦਿਮਾਗ ਵਾਲਾ, ਜਿਹਦਾ ਦਿਮਾਗ ਤੇਜ਼ ਕੰਮ ਕਰਦਾ ਹੋਵੇ। ਠੀਕ ਹੈ ਬੇਟਾ, ਇਹ ਅੱਜ ਦੀ ਸਾਡੀ ਸਲਾਈਡ ਸੀ। ਸਾਰੇ ਬੱਚਿਆਂ ਨੇ ਮਾਰਨਿੰਗ ਸਲਾਈਡ ਪੜ੍ਹ ਕੇ ਆਉਣੀ ਹੈਗੀ ਔਰ ਸਾਰੇ ਬੱਚਿਆਂ ਤੋਂ ਪ੍ਰੇਅਰ ਦੇ ਵਿੱਚ ਸਲਾਈਡ ਸੁਣੀ ਜਾਊਗੀ। ਔਰ ਮੇਰੇ ਅਧਿਆਪਕ ਸਾਥੀਆਂ ਨੂੰ ਬੇਨਤੀ ਹੈਗੀ ਕਿ ਇਸ ਸਲਾਈਡ ਦੀ ਵੀਡੀਓ ਨੂੰ ਵੱਧ ਤੋਂ ਵੱਧ ਗਰੁੱਪਾਂ ਦੇ ਵਿੱਚ ਸ਼ੇਅਰ ਕਰੋ, ਤਾਂ ਜੋ ਬੱਚੇ ਵਧੀਆ ਤਰੀਕੇ ਦੇ ਨਾਲ ਸਲਾਈਡ ਦੀ ਤਿਆਰੀ ਕਰ ਸਕਣ। ਬਹੁਤ ਬਹੁਤ ਧੰਨਵਾਦ।